ਕੰਮ ਯਾਰ ਕੀ ਦੱਸਾਂ, ਫਸ ਹੀ ਗਿਆ ਵਾਂ ਇੱਕ ਕੰਮ 'ਚ।
ਕੀ ਗੱਲ ਹੋ ਗਈ?
ਗੱਲਬਾਤ ਦਿਲਬਾਗ ਭਾਜੀ ਇਦਾਂ ਵੀ ਜਿੱਥੇ ਕੁੜੀ ਦਾ ਵਿਆਹ ਹੋਇਆ ਵਾ ਨਾ, ਪਹਿਲਾਂ ਤਾਂ ਕੋਈ ਗੱਲਬਾਤ ਨਹੀਂ ਸੀ ਉੱਥੇ ਇਹੋ ਜੀ। ਹੁਣ ਥੋੜਾ ਚਿਰ ਹੋਇਆ ਵਾ, ਪਤਾ ਲੱਗਾ ਵਾ ਵੀ ਉਹ ਗੱਡੀ ਮੰਗਣ ਡੇ ਆ।
ਤੂੰ ਕਵੇਂ ਵੀ ਦਸ ਪੰਦਰਾਂ ਲੱਖ ਰੁਪਈਆ, ਉਹ ਤੇ ਵੀ ਨਹੀਂ ਹੈਗਾ। ਦੋ ਚਾਰ ਲੱਖ ਲੈਣਾ ਹੀ ਉਹ ਤੇ ਵੇਖ ਲਾ ਜੇ ਇਰਾਦਾ ਹੀ, ਨਹੀਂ ਤੇ ਮਰਜ਼ੀ ਤੇਰੀ ਓ। ਲੈਣਾ ਲੈਣਾ, ਨਹੀਂ ਤੇ ਉਹ ਜਾਂਦਾ ਹੀ ਰਾ।
ਇਹਨਾਂ ਗੱਲਾਂ ਵੱਲ ਘੱਟ ਹੀ ਧਿਆਨ ਦਿਆ ਕਰ, ਕੋਈ ਆਉਂਦਾ ਕੋਈ ਜਾਂਦਾ ਵਾ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਮੰਮੀ, ਤੁਸੀਂ ਇਹ ਕੀ ਫੜ ਕੇ ਬੈਠੇ ਆ?
ਇਹ ਕੀ ਫੜਨਾ ਵਾ, ਇਹਨੇ ਹੁਣ ਨਾ ਸਾਡਾ ਰਾਹ ਸਿੱਧਾ ਕਰਨਾ ਈ।